Under the moonlight, I see your face. Mm. Every heartbeat echoes your
ਲਓ ਜੀ, ਹੁਣ ਆਪਾਂ ਡਾਕਟਰ ਘਰੇ ਪਹੁੰਚ ਗਏ ਹਾਂ। ਡਾਕਟਰ ਨੂੰ ਬੁਲਟ ਤੇ ਬਹਾ ਕੇ ਆਪਾਂ ਤੇ ਚੱਲਦੇ ਹਾਂ ਜੀ ਇੱਕ ਗੁਰਦੁਆਰੇ, ਜਿਹੜਾ ਕਿ ਤੁਹਾਨੂੰ ਦੱਸਿਆ ਜਾਏਗਾ ਵੀਡੀਓ ਦੇ ਐਂਡ ਤੇ।
Under the moonlight, I see your face. Every heartbeat echoes your name, like a melody soft and true.
ਹੁਣ ਅਸੀਂ ਆਹ ਢਾਬੇ ਤੇ ਚਾਹ ਪੀਣ ਲਈ ਰੁਕੇ ਹਾਂ ਜੀ। ਵੈਸੇ ਸਾਡੇ ਪਿੰਡੋਂ ਘੰਟੇ ਦਾ ਸਫ਼ਰ ਹੈਗਾ ਵਾ ਤੇ ਪਰ ਅਸੀਂ ਕਿਹਾ ਰਾਹ ਵਿੱਚ ਮਾੜੀ ਮਾੜੀ ਚਾਹ ਘੁੱਟ ਘੁੱਟ ਪੀਤੀ ਜਾਵੇ ਤੇ ਇੰਜੋਏ ਕੀਤਾ ਜਾਵੇ।
Under the moonlight, I see your face. Mm. Every heartbeat echoes your name, like a melody soft and true.
ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੀ ਹੱਦ ਤੇ ਪਹੁੰਚ ਚੁੱਕੇ ਹਾਂ ਤੇ ਅੰਦਰ ਜਾ ਕੇ ਤੁਹਾਨੂੰ ਕਰਾਉਣੇ ਦਰਸ਼ਨ, ਤੇ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ। ਲਓ ਜੀ, ਲਓ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਇਧਰਲੇ ਪਾਸੇ ਹੈ ਜੀ ਪਾਰਕਿੰਗ ਤੇ ਸਾਹਮਣੇ ਐਂਟਰੀ ਹੈ ਜੀ ਗੁਰਦੁਆਰਾ ਸਾਹਿਬ ਦੀ। ਤੇ ਹੁਣ ਅਸੀਂ ਅੰਦਰ ਜਾ ਕੇ ਜੋੜੇ ਜਮ੍ਹਾਂ ਕਰਾਉਣੇ ਆ ਤੇ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ। ਸਾਹਮਣੇ ਹੀ ਜੋੜਾ ਘਰ, ਉੱਥੇ ਜੋੜੇ ਜਮ੍ਹਾਂ ਕਰਾਉਣੇ ਆ ਆਪਾਂ। ਤੇ ਗੁਰਦੁਆਰਾ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਬਣਿਆ ਹੈ ਜੀ। ਇੱਧਰ ਬਣਿਆ ਹੈ ਦੀਵਾਨ ਹਾਲ।
ਸਾਹਮਣੇ ਤੁਸੀਂ ਇੱਕ ਜੰਡ ਦਾ ਜੰਡ ਵੇਖ ਰਹੇ ਹੋ। ਇਸ ਜੰਡ ਦਾ ਇਤਿਹਾਸ ਇਹ ਹੈ ਕਿ ਇਹ ਉਹ ਇਤਿਹਾਸਕ ਜੰਡ ਹੈ ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਇਹ ਇਤਿਹਾਸਕ ਜੰਡ ਤੁਸੀਂ ਸਾਡੀ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਹਾਂਜੀ ਹਾਂਜੀ ਹੁਣ ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ ਜੀ। ਗੁਰਦੁਆਰਾ ਜਾਮਨੀ ਸਾਹਿਬ ਬਜੀਦਪੁਰ ਫਿਰੋਜ਼ਪੁਰ, ਇਹ ਉਹ ਪਵਿੱਤਰ ਇਤਿਹਾਸਕ ਸਥਾਨ ਹੈ ਜੀ ਜਿੱਥੇ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਪਾਵਨ ਚਰਨ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਕਿਵੇਂ ਇੱਕ ਜੱਟ ਨੇ ਬਾਣੀਏ ਕੋਲੋਂ ਦਸਮ ਪਾਤਸ਼ਾਹ ਨੂੰ ਜਾਮਣ ਦੇ ਕੇ ਕਰਜ਼ਾ ਲਿਆ ਪਰ ਵਾਪਸ ਨਾ ਕੀਤਾ। ਜੱਟ ਮਰ ਕੇ ਤਿੱਤਰ ਦੀ ਜੂਨ ਪੈ ਗਿਆ ਤੇ ਬਾਣੀਆ ਬਾਜ ਦੀ ਜੂਨ ਪੈ ਗਿਆ। ਇਸ ਸਥਾਨ 'ਤੇ ਬਾਜ ਕੋਲੋਂ ਤਿੱਤਰ ਨੂੰ ਮਰਵਾ ਕੇ ਗੁਰੂ ਜੀ ਨੇ ਆਪਣੀ ਜਾਮਣੀ ਤਾਰੀ। ਇਸ ਸਥਾਨ ਦਾ ਨਾਮ ਜਾਮਣੀ ਸਾਹਿਬ ਪੈ ਗਿਆ। ਇੱਥੇ ਉਹ ਜੰਡ ਵੀ ਮੌਜੂਦ ਹੈ ਜਿੱਥੇ ਸਤਿਗੁਰੂ ਜੀ ਨੇ ਨੀਲਾ ਘੋੜਾ ਬੰਨ੍ਹਿਆ ਸੀ, ਉਹ ਤੁਸੀਂ ਇਸ ਵੀਡੀਓ 'ਚ ਪਹਿਲਾਂ ਹੀ ਦੇਖ ਚੁੱਕੇ ਹੋ। ਅਤੇ ਉਸ ਘੋੜੇ ਨੇ ਇਸ ਸਥਾਨ 'ਤੇ ਹੀ ਆਪਣਾ ਪੌੜ ਮਾਰ ਕੇ ਜਲ ਕੱਢਿਆ ਸੀ। ਜਿੱਥੋਂ ਜਲ ਕੱਢਿਆ ਸੀ ਉਸ ਸਥਾਨ 'ਤੇ ਸਾਹਮਣੇ ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ ਸਰੋਵਰ ਮੌਜੂਦ ਹੈ ਜੀ। ਅਤੇ ਇਸ ਜਗ੍ਹਾ 'ਤੇ ਮੱਸਿਆ, ਐਤਵਾਰ ਅਤੇ ਬਸੰਤ ਪੰਚਮੀ ਦੇ ਮੇਲੇ ਬਹੁਤ ਵੱਡੀ ਭਾਰੀ ਗਿਣਤੀ ਵਿੱਚ ਲੱਗਦੇ ਹਨ ਅਤੇ ਸੰਗਤਾਂ ਦਾ ਇਕੱਠ ਉਸ ਦਿਨ ਵੇਖਣ ਵਾਲਾ ਹੁੰਦਾ ਹੈ। ਅਤੇ ਇਸੇ ਸ ਸਥਾਨ 'ਤੇ ਮੱਸਿਆ ਵਾਲੇ ਦਿਨ ਅੰਮ੍ਰਿਤ ਸੰਚਾਰ ਵੀ ਕਰਾਇਆ ਜਾਂਦਾ ਹੈ। ਸੋ ਇਹ ਸੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਹ ਗੁਰਦੁਆਰਾ ਸਾਹਿਬ ਹੈ ਜੀ ਗੁਰੂਸਰ ਜਾਮਣੀ ਸਾਹਿਬ ਬਜੀਦਪੁਰ ਫਿਰੋਜ਼ਪੁਰ। ਸਾਹਮਣੇ ਦਰਬਾਰ ਸਾਹਿਬ, ਮੱਥਾ ਟੇਕ ਕੇ ਤੇ ਸਾਹਮਣੇ ਹੀ ਲੰਗਰ ਹਾਲ ਹੈ ਜੀ।
ਸੰਗਤਾਂ ਸੇਵਾ ਕਰਦੀਆਂ ਹੋਈਆਂ। ਹਾਂਜੀ, ਇਸ ਸਥਾਨ ਦਾ ਨਾਮ ਗੁਰਦੁਆਰਾ ਵਜੀਦਪੁਰ ਹੈ ਜੀ। ਇਹ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਵਜੀਦਪੁਰ ਵਿੱਚ ਸਥਿਤ ਹੈ ਜੀ। ਤੇ ਇੱਥੋਂ ਦੀ ਮਾਨਤਾ ਹੈ ਜੀ, ਇੱਥੇ ਮੱਥਾ ਟੇਕਣ ਨਾਲ ਬੰਦੇ ਦੇ ਸਾਰੇ ਕਰਜ਼ੇ ਹੀ ਲਹਿ ਜਾਂਦੇ ਹਨ ਤੇ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ ਜੀ। ਹਾਂਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਘਰ ਨੂੰ ਜਾ ਰਹੇ ਹਾਂ ਜੀ। ਹੋਪ ਤੁਹਾਨੂੰ ਸਾਡਾ ਇਹ ਵਲੌਗ ਸੋਹਣਾ ਲੱਗਿਆ ਹੋਵੇਗਾ ਤੇ ਅੱਗੇ ਤੋਂ ਅਸੀਂ ਇਹੋ ਜਿਹੇ ਵਲੌਗ ਸੋਹਣੇ ਪੇਸ਼ ਕਰਦੇ ਰਹਾਂਗੇ। ਇਸ ਕਰਕੇ ਤੁਸੀਂ ਸਾਡੇ ਇਸ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਤਰ੍ਹਾਂ ਪਿਆਰ ਬਣੇ ਰੱਖੋ। ਓਕੇ ਜੀ, till then tomorrow next vlog.